ਸਹੀ ਭੋਜਨ ਨਾ ਖਾਣ ਨਾਲ ਤੁਹਾਨੂੰ ਭੁਗਤਣਾ ਪੈ ਸਕਦਾ ਹੈ ਖਮਿਆਜ਼ਾ। ਤੁਹਾਡੇ ਭਾਰ ਅਤੇ ਕੱਦ ਤੇ ਪੈ ਸਕਦਾ ਹੈ ਮਾੜਾ ਅਸਰ। ਤੁਸੀਂ ਵੀ ਹੋ ਸਕਦੇ ਹੋ ਜਾਨਲੇਵਾ ਬਿਮਾਰੀ ਦੇ ਸ਼ਿਕਾਰ। ਅੱਜ ਤੁਹਾਨੂੰ ਦੱਸਦੇ ਹਾਂ ਕਿ ਸਹੀ ਤੇ ਪੌਸ਼ਟਿਕ ਭੋਜਨ ਨਾ ਖਾਣ ਕਾਰਨ ਤੁਹਾਡੀ ਸਿਹਤ ਤੇ ਕਿਸ ਤਰ੍ਹਾਂ ਦਾ ਅਸਰ ਪੈ ਸਕਦਾ ਹੈ। ਪੰਜਾਬ ਵਿੱਚ ਲੰਮਾ ਕੱਦ ਤੇ ਪੱਕਾ ਸਰੀਰ ਨੌਜਵਾਨਾਂ ਦੀ ਪਹਿਚਾਣ ਹੈ, ਪਰ ਇਸ ਸਮੇਂ ਰਾਜ ਵਿੱਚ 6 ਸਾਲ ਤੱਕ ਦੇ 16% ਬੱਚੇ ਆਮ ਤੋਂ ਘੱਟ ਕੱਦ ਦੇ ਨੇ। ਅਗਸਤ 2024 ਵਿੱਚ ਸਮਾਜਿਕ ਸੁਰੱਖਿਆ ਅਤੇ ਬਾਲ ਵਿਕਾਸ ਵਿਭਾਗ ਦੇ ਪੋਸ਼ਣ ਟਰੈਕਰ ਵਿੱਚ ਇਸ ਦਾ ਖੁਲਾਸਾ ਹੋਇਆ ਹੈ। ਆਂਗਣਵਾੜੀ ਕੇਂਦਰਾਂ ਦੇ ਵਿੱਚ ਰਜਿਸਟਰਡ ਬੱਚਿਆਂ ਦੇ ਵਿੱਚੋਂ 5% ਦਾ ਵਜ਼ਨ ਘੱਟ ਹੈ, ਜਦਕਿ 4 ਬੱਚਿਆਂ ਦਾ ਵਜ਼ਨ ਓਵਰ ਹੈ। ਪੰਜਾਬ ਦੇ 4 ਜ਼ਿਲ੍ਹਿਆਂ ਵਿੱਚ 20 ਤੋਂ 26% ਦੇ ਵਿਚਕਾਰ ਬੱਚੇ ਛੋਟੇ ਕੱਦ ਵਾਲੇ ਤੇ 7 ਜ਼ਿਲ੍ਹਿਆਂ ਵਿੱਚ 7 ਤੋਂ 9% ਘੱਟ ਵਜ਼ਨ ਵਾਲੇ ਹੁੰਦੇ ਨੇ। ਹੁਣ ਤੁਹਾਨੂੰ ਦੱਸਦੇ ਹਾਂ ਕਿ ਆਂਗਣਵਾੜੀ 'ਚ ਜ਼ਿਲ੍ਹਿਆਂ ਵਾਈਜ਼ ਰਜਿਸਟਰ ਬੱਚੇ ਕਿੰਨੇ ਨੇ ਔਰ ਕਿਹੜੇ ਬੱਚਿਆਂ ਦਾ ਕੱਦ ਛੋਟਾ ਹੈ ਔਰ ਵਜ਼ਨ ਘੱਟ ਕਿੰਨਾ ਦਾ ਹੈ। ਮਲੇਰਕੋਟਲਾ ਦੀ ਗੱਲ ਕਰਦੇ ਹਾਂ ਤਾਂ 0 ਤੋਂ ਲੈ ਕੇ 6 ਸਾਲ ਦੇ ਕਰੀਬ ਬੱਚੇ ਜਿਹੜੇ ਨੇ 29,156 ਨੇ, ਜਿਨ੍ਹਾਂ ਵਿੱਚੋਂ 26 ਜਣਿਆਂ ਦਾ ਕੱਦ ਲੋੜ ਦੇ ਨਾਲੋਂ ਵੱਧ ਛੋਟਾ ਹੈ ਔਰ 8 ਜਣਿਆਂ ਦਾ ਲੋੜ ਦੇ ਨਾਲੋਂ ਵਜ਼ਨ ਜ਼ਿਆਦਾ ਘੱਟ ਹੈ। ਫਾਜ਼ਿਲਕਾ ਦੇ ਵਿੱਚ 63,781 ਨੇ ਬੱਚੇ, ਜਿਨ੍ਹਾਂ ਦੇ ਵਿੱਚੋਂ 23 ਜਣਿਆਂ ਦਾ ਛੋਟਾ ਕੱਦ ਹੈ ਔਰ 9 ਜਣਿਆਂ ਦਾ ਲੋੜ ਨਾਲੋਂ ਜ਼ਿਆਦਾ ਵਜ਼ਨ ਘੱਟ ਹੈ। ਇਸੇ ਤਰੀਕੇ ਦੇ ਨਾਲ ਹੀ ਮੁਕਤਸਰ ਵਿੱਚ 47,034 ਬੱਚੇ ਨੇ, 23 ਜਣਿਆਂ ਦਾ ਛੋਟਾ ਕੱਦ ਹੈ ਔਰ 8 ਜਣਿਆਂ ਦਾ ਘੱਟ ਵਜ਼ਨ ਹੈ। ਬਰਨਾਲਾ ਦੇ ਵਿੱਚ 33,209 ਨੇ, 21 ਜਣਿਆਂ ਦਾ ਛੋਟਾ ਕੱਦ ਹੈ ਔਰ 9 ਜਣਿਆਂ ਦਾ ਘੱਟ ਵਜ਼ਨ ਹੈ। ਲੁਧਿਆਣਾ ਦੇ ਵਿੱਚ 1,38,414 ਬੱਚੇ ਨੇ ਕਰੀਬ ਕਰੀਬ ਔਰ 21 ਜਣਿਆਂ ਦਾ ਛੋਟਾ ਕੱਦ ਹੈ ਔਰ ਘੱਟ ਵਜ਼ਨ ਵਾਲੇ 7 ਬੱਚੇ ਨੇ। ਜਲੰਧਰ ਦੇ ਵਿੱਚ 79,865 ਬੱਚੇ ਨੇ, 20 ਜਣਿਆਂ ਦਾ ਛੋਟਾ ਕੱਦ ਹੈ ਔਰ 7 ਬੱਚਿਆਂ ਦਾ ਘੱਟ ਵਜ਼ਨ ਹੈ। ਫਰੀਦਕੋਟ ਵਿੱਚ 31,613 ਨੇ, 19 ਜਣਿਆਂ ਦਾ ਲੋੜ ਨਾਲੋਂ ਜ਼ਿਆਦਾ ਛੋਟਾ ਕੱਦ ਹੈ ਔਰ 5 ਜਣਿਆਂ ਦਾ ਲੋੜ ਨਾਲੋਂ ਘੱਟ ਵਜ਼ਨ ਹੈ। ਫਿਰ ਫਤਿਹਗੜ੍ਹ ਸਾਹਿਬ ਦੇ ਵਿੱਚ 30,466 ਬੱਚੇ ਨੇ, 18 ਜਣਿਆਂ ਦਾ ਕੱਦ ਛੋਟਾ ਹੈ ਤੇ 5 ਜਣਿਆਂ ਦਾ ਵਜ਼ਨ ਘੱਟ ਹੈ। ਅੰਮ੍ਰਿਤਸਰ ਦੇ ਵਿੱਚ 1,00,393 ਨੇ, ਜਿਨ੍ਹਾਂ ਦੇ ਵਿੱਚੋਂ 18 ਜਣਿਆਂ ਦਾ ਛੋਟਾ ਕੱਦ ਹੈ ਤੇ 5 ਜਣਿਆਂ ਦਾ ਵਜ਼ਨ ਘੱਟ ਹੈ। ਪਟਿਆਲਾ ਦੇ ਵਿੱਚ 85,709 ਨੇ, ਜਿਨ੍ਹਾਂ ਵਿੱਚੋਂ 18 ਜਣਿਆਂ ਦਾ ਛੋਟਾ ਕੱਦ ਹੈ ਔਰ 6 ਜਣਿਆਂ ਦਾ ਘੱਟ ਵਜ਼ਨ ਹੈ। ਰੂਪਨਗਰ ਦੇ ਵਿੱਚ 38,490 ਬੱਚੇ ਨੇ, ਜਿਨ੍ਹਾਂ ਦੇ ਵਿੱਚੋਂ 18 ਜਣਿਆਂ ਦਾ ਛੋਟਾ ਕੱਦ ਹੈ ਤੇ 7 ਜਣਿਆਂ ਦਾ ਘੱਟ ਵਜ਼ਨ ਹੈ। ਨਵਾਂ ਸ਼ਹਿਰ ਦੇ ਵਿੱਚ 33,498 ਨੇ ਔਰ 18 ਜਣਿਆਂ ਦਾ ਘੱਟ ਕੱਦ ਹੈ ਔਰ 6 ਜਣਿਆਂ ਦਾ ਘੱਟ ਵਜ਼ਨ ਹੈ।
ਤਰਨਤਾਰਨ ਦੇ ਵਿੱਚ 56,803 ਨੇ ਔਰ ਛੋਟਾ ਕੱਦ 18 ਜਣਿਆਂ ਦਾ ਹੈ ਔਰ ਘੱਟ ਵਜਨ 4 ਜਣਿਆਂ ਦਾ ਹੈ। ਕਪੂਰਥਲਾ ਦੇ ਵਿੱਚ 39,252 ਬੱਚੇ ਨੇ, ਛੋਟਾ ਕੱਦ 16 ਬੱਚਿਆਂ ਦਾ ਹੈ ਔਰ ਘੱਟ ਵਜਨ 4 ਬੱਚਿਆਂ ਦਾ। ਮੋਗਾ ਦੇ ਵਿੱਚ 51,021 ਬੱਚੇ ਨੇ, ਜਿਨ੍ਹਾਂ ਦੇ ਵਿੱਚੋਂ 16 ਜਣਿਆਂ ਦਾ ਛੋਟਾ ਕੱਦ ਹੈ ਤੇ 4 ਬੱਚਿਆਂ ਦਾ ਘੱਟ ਵਜਨ ਹੈ। ਸੰਗਰੂਰ ਦੇ ਵਿੱਚ 65,358 ਬੱਚੇ ਨੇ, 15 ਜਣਿਆਂ ਦਾ ਛੋਟਾ ਕੱਦ ਹੈ ਔਰ 6 ਜਣਿਆਂ ਦਾ ਘੱਟ ਵਜਨ ਹੈ। ਬਠਿੰਡਾ ਦੇ ਵਿੱਚ 77,616 ਨੇ, ਜਿਨ੍ਹਾਂ ਦੇ ਵਿੱਚੋਂ 12 ਜਣਿਆਂ ਦਾ ਛੋਟਾ ਕੱਦ ਹੈ ਤੇ 4 ਜਣਿਆਂ ਦਾ ਘੱਟ ਵਜਨ ਹੈ। ਹੁਸ਼ਿਆਰਪੁਰ ਦੇ ਵਿੱਚ 96,888 ਬੱਚੇ ਨੇ, 12 ਜਣਿਆਂ ਦਾ ਛੋਟਾ ਕੱਦ ਹੈ ਤੇ 3 ਜਣਿਆਂ ਦਾ ਘੱਟ ਵਜਨ ਹੈ। ਫਿਰੋਜ਼ਪੁਰ ਦੇ ਵਿੱਚ 64,961 ਬੱਚੇ ਨੇ, 11 ਜਣਿਆਂ ਦਾ ਛੋਟਾ ਕੱਦ ਹੈ, 3 ਜਣਿਆਂ ਦਾ ਘੱਟ ਵਜਨ ਹੈ। ਮਾਨਸਾ ਦੇ ਵਿੱਚ 39,380 ਬੱਚੇ ਨੇ, 9 ਜਣਿਆਂ ਦਾ ਛੋਟਾ ਕੱਦ ਹੈ ਔਰ 3 ਜਣਿਆਂ ਦਾ ਘੱਟ ਵਜਨ ਹੈ। ਗੁਰਦਾਸਪੁਰ ਦੇ ਵਿੱਚ ਕਰੀਬ ਕਰੀਬ 99,019 ਬੱਚੇ ਨੇ, 7 ਜਣਿਆਂ ਦਾ ਛੋਟਾ ਕੱਦ ਹੈ ਤੇ 2 ਜਣਿਆਂ ਦਾ ਘੱਟ ਵਜਨ ਹੈ। ਪਠਾਨਕੋਟ ਦੇ ਵਿੱਚ 43,221 ਬੱਚੇ ਨੇ, ਜਿਨ੍ਹਾਂ ਦੇ ਵਿੱਚੋਂ 3 ਜਣਿਆਂ ਦਾ ਛੋਟਾ ਕੱਦ ਹੈ। 5 ਸਾਲ ਦੇ ਬੱਚੇ ਦਾ ਔਸਤ ਕੱਦ ਅਸੀਂ ਜੇਕਰ ਗੱਲ ਕਰੀਏ ਤਾਂ 100 ਤੋਂ ਲੈ ਕੇ 102 ਸੈਂਟੀਮੀਟਰ ਤੱਕ ਹੁੰਦਾ ਹੈ। ਭਾਰ 15 ਤੋਂ 16 ਕਿਲੋਗ੍ਰਾਮ ਹੋਣਾ ਚਾਹੀਦਾ ਹੈ। ਸੰਗਰੂਰ ਵਿੱਚ ਵੀ 15% ਬੱਚੇ ਛੋਟੇ ਕੱਦ ਵਾਲੇ ਨੇ ਅਤੇ 6% ਘੱਟ ਵਜਨ ਵਾਲੇ ਨੇ। ਮਲੇਰਕੋਟਲਾ ਵਿੱਚ ਸਭ ਤੋਂ ਵੱਧ 26% ਛੋਟੇ ਕੱਦ ਵਾਲੇ ਬੱਚੇ ਪਾਏ ਜਾਂਦੇ ਨੇ। ਫਾਜ਼ਿਲਕਾ, ਬਰਨਾਲਾ ਵਿੱਚ 9% ਕੁਪੋਸ਼ਿਤ ਬੱਚੇ ਨੇ। ਦੇਸ਼ ਵਿੱਚ ਪੰਜਾਬ ਦੀ ਸਥਿਤੀ ਬਾਕੀ ਸੂਬਿਆਂ ਨਾਲੋਂ ਬਿਹਤਰ ਹੈ। ਕੁੱਲ ਮਿਲਾ ਕੇ 36% ਬੱਚਿਆਂ ਦਾ ਕੱਦ ਛੋਟਾ ਹੈ, 17% ਕੁਪੋਸ਼ਿਤ ਬੱਚੇ ਨੇ। ਸਮਾਜਿਕ ਵਿਕਾਸ ਵਿਭਾਗ 1 ਤੋਂ 30 ਸਤੰਬਰ ਤੱਕ ਪੋਸ਼ਣ ਮਹੀਨਾ ਮਨਾਉਂਦਾ ਹੈ ਅਤੇ ਬੱਚਿਆਂ ਅਤੇ ਔਰਤਾਂ ਦੇ ਸਹੀ ਪੋਸ਼ਣ ਬਾਰੇ ਜਾਗਰੂਕ ਕਰਦਾ ਹੈ। 27,313 ਆਂਗਣਵਾੜੀ ਸੈਂਟਰ ਵਿੱਚ 0 ਤੋਂ 6 ਸਾਲ ਦੀ ਉਮਰ ਦੇ 13.98 ਲੱਖ ਬੱਚੇ ਰਜਿਸਟਰ ਹਨ। ਇਹਨਾਂ ਵਿੱਚੋਂ 0 ਤੋਂ ਲੈ ਕੇ 5 ਸਾਲ ਦੀ ਉਮਰ ਦੇ 12,08,729 ਬੱਚਿਆਂ ਨੂੰ ਖੁਰਾਕ ਦਿੱਤੀ ਜਾਂਦੀ ਹੈ। ਇਹਨਾਂ ਵਿੱਚੋਂ 16% ਛੋਟੇ ਕੱਦ ਵਾਲੇ ਅਤੇ 5% ਘੱਟ ਵਜਨ ਵਾਲੇ ਅਤੇ 5% ਜ਼ਿਆਦਾ ਭਾਰ ਵਾਲੇ ਬੱਚੇ ਨੇ। ਬੱਚੇ ਦੇ ਵਿਕਾਸ ਲਈ ਪੋਸ਼ਣ ਜ਼ਰੂਰੀ ਹੈ। ਫਾਸਟ ਫੂਡ ਨਾ ਖਾਓ ਜੋ ਸਹੀ ਨਹੀਂ ਹੈ। ਸਹੀ ਖੁਰਾਕ ਦੀ ਘਾਟ ਕਾਰਨ ਵਿਕਾਸ ਦਰ ਡਿੱਗ ਜਾਂਦੀ ਹੈ।